ਅਰਥ ਵਾਪਰਿਆ ਜੀ। ਸਾਡੇ ਬੜੇ ਪਿਆਰੇ, ਬੜੇ ਸਤਿਕਾਰਯੋਗ, ਬੜੇ ਬੜੇ ਦਿਲਦਾਰ, ਬੜੇ ਬੜੇ ਦਿਲਦਾਰ ਸਾਥੀ ਗੁਰਪ੍ਰੀਤ ਗੋਗੀ ਜੀ, ਉਹ ਅ, ਸਾਨੂੰ ਆਪਾਂ ਨੂੰ ਸਾਰਿਆਂ ਨੂੰ ਛੱਡ ਗਏ।
ਜਾਂ ਕੌਣ ਹੈ? ਤੁਸੀਂ ਮਾਈਕ ਕੱਢੋ ਭਾਈ, ਗ੍ਰੇਟ ਉੱਪਰੋਂ ਚੁਕਾਓ ਭਾਈ, ਗ੍ਰੇਟ ਚੁਕਾਓ। ਸੀਆਈਡੀ ਸਾਹਿਬ।
ਸੋ ਪਰਿਵਾਰ ਨੂੰ ਸੰਭਾਲਣ ਤੇ ਪਰਿਵਾਰ
ਆ ਯਾਰ, ਕਿਹਦੀ ਬਾਂਹ ਹੈ ਜੇ?
ਹਾਂਜੀ,
ਪਾਰਟੀ ਪਾਰਟੀ ਸਮਾਜ ਲਈ ਕਿੰਨਾ ਵੱਡਾ
ਬਹੁਤ ਵੱਡਾ ਘਾਟਾ ਹੈ ਜੀ, ਬਹੁਤ ਵੱਡਾ ਘਾਟਾ ਹੈ। ਔਰ ਇੰਨੇ ਖੁਸ਼ ਤਬੀਅਤ ਸੀਗੇ। ਅਸੀਂ ਪਰਸੋਂ ਵੀ ਮੇਰੇ ਕੋਲੇ ਚਾਰ ਪੰਜ ਘੰਟੇ ਔਰ ਚੌਥੇ ਵੀ, ਕਿਉਂਕਿ ਸਾਰੀਆਂ ਜਿਹੜੀਆਂ ਪੋਲੀਟੀਕਲ ਪਲੈਨਿੰਗਾਂ ਵਗੈਰਾ ਡਿਸਕਸ਼ਨ ਹੋ ਰਹੀਆਂ ਸੀਗੀਆਂ, ਤੇ ਦੋਨੋਂ ਦਿਨ ਚਾਰ ਚਾਰ ਪੰਜ ਪੰਜ ਘੰਟੇ ਮੇਰੇ ਕੋਲ ਅ, ਰਹੇ। ਬੜੇ ਖੁੱਲ੍ਹ ਕੇ ਡਿਸਕਸ਼ਨ ਹੋਈਆਂ ਔਰ ਹਮੇਸ਼ਾ ਅ, ਹੱਸਦੇ ਤੇ ਹੱਸਦੇ ਖੁਸ਼ ਤਬੀਅਤ ਸੀ, ਕਦੇ ਹਮੇਸ਼ਾ ਜਿਵੇਂ ਕਹਿੰਦੇ ਚੜ੍ਹਦੀ ਕਲਾ 'ਚ ਅ, ਰਹਿੰਦੀ ਹੁੰਦੀ ਹੈ ਰੂਹ ਉਹਨਾਂ ਦੀ, ਤੇ ਅ, ਬਹੁਤ ਅਨਫੋਰਚੂਨੇਟ ਹੋਇਆ ਹੈ।
ਯਾਰ, ਬੁਰਜਾ ਨਹੀਂ ਦਬਤੀ ਮੇਰੀ। ਓਏ ਕਰ ਯਾਰ।
ਸਰ, ਬੇਬਾਕ ਲੀਡਰ ਸੀ ਬੇਬਾ ਆਪਣੇ ਜਿਹੜੇ ਵੀ।
ਸਰ ਅ, ਅਮਨ ਜੀ, ਅ,
ਬੇਬਾਕ ਲੀਡਰ ਸੀਗੇ ਜੀ, ਖੁੱਲ੍ਹ ਕੇ ਦਿਲ ਦੀ ਗੱਲ ਕਰਦੇ ਸੀਗੇ, ਲੋਕਾਂ ਦੀ ਗੱਲ ਕਰਦੇ ਸੀਗੇ। ਮੈਂ ਸਮਝਦਾ ਕਿ ਜਦੋਂ ਇਹੋ ਜਿਹਾ ਸਾਥੀ ਜਾਂਦਾ ਹੈ ਤੇ ਇਕੱਲੇ ਇੱਕ ਪਰਿਵਾਰ ਨੂੰ ਨਹੀਂ, ਪੂਰੇ ਹਲਕੇ ਨੂੰ, ਪੂਰੇ ਇਲਾਕੇ ਨੂੰ, ਪੂਰੇ ਸਮਾਜ ਨੂੰ, ਪੂਰੇ ਪੰਜਾਬ ਨੂੰ ਘਾਟਾ ਹੈ ਅੱਜ ਸਾਡੇ ਵੱਡੇ ਵੀਰ ਗੋਗੀ ਜੀ ਦੇ ਜਾਣ ਦਾ।
ਅਮਨ ਜੀ,
अरोड़ा जी, क्या कुछ पता चल पाया है कि ये डेथ?
सीएम सीएम साहब के साथ सुबह बात हो गई थी जी छः सवा छः बजे, तो उनको अ, अ,
ਉਹ ਰਹਿਣ ਦੇ ਯਾਰ, ਕਰ ਲਾ ਥੱਲੇ ਐਸਐਮ, ਕਰ ਲਾ ਥੱਲੇ। ਉਹ ਲੱਗਿਆ ਹੋਇਆ ਯਾਰ, ਕਰ ਲਾ ਥੱਲੇ।
बोला है, वो भी पहुंचेंगे।
ਉਹ ਆ ਲੱਗਿਆ ਯਾਰ ਹਲੇ।
हाँ,
ਹਾਂ, ਕਹੀ ਦੇਣਾ।
अमन जी, क्या कुछ पता चल पाया है कि क्या रीजन रहा है कि
ਸਰ
कैसे हुआ हादसा,
सुसाइड है या फिर एक्सीडेंटल
ਸਰ, ਕਿਹੜੇ ਹਾਲਾਤਾਂ ਦੇ ਵਿੱਚ?
क्या कारण हुआ?
डेथ है?
नहीं नहीं, सुसाइड नहीं है जी, ये तो जैसे उनकी फैमिली ने बताया और पुलिस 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 ने सारा इन्वेस्टिगेट किया है। वो उनकी अक्सर आदत थी कि वो अपना जो लाइसेंसी वेपन है उसको वो रात को अ, उसकी क्लीनिंग किया करते थे, उसको साफ सफाई किया करते थे अ, और वो साफ करते हुए चल गया, जिसकी वजह से डेथ हुई।
ਸਰ
ਸਰ ਜਿਸ ਤਰ੍ਹਾਂ ਰਾਤ ਨੂੰ ਵੀ ਧੁੰਦ।
एक्सीडेंटल डेथ है।
ਸਰ ਸਰ ਪੋਸਟਮਾਰਟਮ ਜਿਹੜਾ ਕੀ ਹੈ, ਉਹ ਡਾਕਟਰਾਂ ਦੀ ਬੋਰਡ ਬਣਾਇਆ ਜਾਊਗਾ, ਉਸ ਤਰੀਕੇ ਨਾਲ ਕਰਾਇਆ ਜਾਊਗਾ ਸਰ ਕੋਈ?
एक्सीडेंटल डेथ है जी। नहीं, वो तो जो कोई बोर्ड का कोई इशू है जी, जो पर, जब परिवार का कोई इशू नहीं है, किसी का कोई इशू नहीं है, तो बोर्ड का जो जो नॉर्मल प्रोसेस सरकार का या मेडिकल प्रैक्टिसेस का है, उस हिसाब से पोस्टमार्टम मेरे को तो ये पता लगा कि अभी चल रहा है।
ਜੀ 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 ਜੀ
सो वो जो एक चीज़ होगी, अब उसको अनडू तो किया नहीं जा सकता। सो वो प्रोसेस चल रहा है।
ਜੀ ਜੀ
हम तो सिर्फ परिवार के साथ रात को ही अ, आगे थे, अ, तभी परिवार के साथ अ, दुख साझा किया था। लेकिन अ, ये ऐसा अ, दुख है, ऐसा घाव है जो लंबे समय तक भरा नहीं जाएगा।
ठीक है।
ਅਰਥ ਵਾਪਰਿਆ ਜੀ। ਸਾਡੇ ਬੜੇ ਪਿਆਰੇ, ਬੜੇ ਸਤਿਕਾਰਯੋਗ, ਬੜੇ ਬੜੇ ਦਿਲਦਾਰ, ਬੜੇ ਬੜੇ ਦਿਲਦਾਰ ਸਾਥੀ ਗੁਰਪ੍ਰੀਤ ਗੋਗੀ ਜੀ, ਉਹ ਅ, ਸਾਨੂੰ ਆਪਾਂ ਨੂੰ ਸਾਰਿਆਂ ਨੂੰ ਛੱਡ ਗਏ।
ਜਾਂ ਕੌਣ ਹੈ? ਤੁਸੀਂ ਮਾਈਕ ਕੱਢੋ ਭਾਈ, ਗ੍ਰੇਟ ਉੱਪਰੋਂ ਚੁਕਾਓ ਭਾਈ, ਗ੍ਰੇਟ ਚੁਕਾਓ। ਸੀਆਈਡੀ ਸਾਹਿਬ।
ਸੋ ਪਰਿਵਾਰ ਨੂੰ ਸੰਭਾਲਣ ਤੇ ਪਰਿਵਾਰ
ਆ ਯਾਰ, ਕਿਹਦੀ ਬਾਂਹ ਹੈ ਜੇ?
ਹਾਂਜੀ,
ਪਾਰਟੀ ਪਾਰਟੀ ਸਮਾਜ ਲਈ ਕਿੰਨਾ ਵੱਡਾ
ਬਹੁਤ ਵੱਡਾ ਘਾਟਾ ਹੈ ਜੀ, ਬਹੁਤ ਵੱਡਾ ਘਾਟਾ ਹੈ। ਔਰ ਇੰਨੇ ਖੁਸ਼ ਤਬੀਅਤ ਸੀਗੇ। ਅਸੀਂ ਪਰਸੋਂ ਵੀ ਮੇਰੇ ਕੋਲੇ ਚਾਰ ਪੰਜ ਘੰਟੇ ਔਰ ਚੌਥੇ ਵੀ, ਕਿਉਂਕਿ ਸਾਰੀਆਂ ਜਿਹੜੀਆਂ ਪੋਲੀਟੀਕਲ ਪਲੈਨਿੰਗਾਂ ਵਗੈਰਾ ਡਿਸਕਸ਼ਨ ਹੋ ਰਹੀਆਂ ਸੀਗੀਆਂ, ਤੇ ਦੋਨੋਂ ਦਿਨ ਚਾਰ ਚਾਰ ਪੰਜ ਪੰਜ ਘੰਟੇ ਮੇਰੇ ਕੋਲ ਅ, ਰਹੇ। ਬੜੇ ਖੁੱਲ੍ਹ ਕੇ ਡਿਸਕਸ਼ਨ ਹੋਈਆਂ ਔਰ ਹਮੇਸ਼ਾ ਅ, ਹੱਸਦੇ ਤੇ ਹੱਸਦੇ ਖੁਸ਼ ਤਬੀਅਤ ਸੀ, ਕਦੇ ਹਮੇਸ਼ਾ ਜਿੱਥੇ ਰਹਿਣਗੇ ਚੜ੍ਹਦੀ ਕਲਾ 'ਚ ਰਹਿੰਦੀ ਜਿਹੜੀ ਹੈ ਰੂਹ ਉਹਨਾਂ ਦੀ, ਤੇ ਬਹੁਤ ਅਨਫੋਰਚੂਨੇਟ ਹੋਇਆ।
ਓਏ ਦਰਜਾ ਨਹੀਂ ਦਬਤੀ ਮੇਰੀ। ਓਏ ਕਰ ਲਿਆ।
ਸਰ, ਬੇਬਾਕ ਲੀਡਰ ਸੀ ਆਪਣੇ ਜਿਹੜੇ ਵੀ।
ਸਰ ਅ, ਅਮਨ ਜੀ, ਅ,
ਬੇਬਾਕ ਲੀਡਰ ਸੀਗੇ ਜੀ, ਖੁੱਲ੍ਹ ਕੇ ਦਿਲ ਦੀ ਗੱਲ ਕਰਦੇ ਸੀਗੇ, ਲੋਕਾਂ ਦੀ ਗੱਲ ਕਰਦੇ ਸੀਗੇ। ਮੈਂ ਸਮਝਦਾ ਕਿ ਜਦੋਂ ਇਹੋ ਜਿਹਾ ਸਾਥੀ ਜਾਂਦਾ ਹੈ ਤੇ ਇਕੱਲੇ ਇੱਕ ਪਰਿਵਾਰ ਨੂੰ ਨਹੀਂ, ਪੂਰੇ ਹਲਕੇ ਨੂੰ, ਪੂਰੇ ਇਲਾਕੇ ਨੂੰ, ਪੂਰੇ ਸਮਾਜ ਨੂੰ, ਪੂਰੇ ਪੰਜਾਬ ਨੂੰ ਘਾਟਾ ਹੈ ਅੱਜ ਸਾਡੇ ਵੱਡੇ ਵੀਰ ਗੋਗੀ ਜੀ ਦੇ ਜਾਣ ਦਾ।
अरोड़ा जी, क्या कुछ पता चल पाया है कि ये डेथ?
ਅਮਨ ਜੀ,
सीएम सीएम साहब के साथ सुबह बात हो गई थी जी छः सवा छः बजे, तो उनको आ, आ,
ਉਹ ਰਹਿਣ ਦੇ ਯਾਰ, ਕਰ ਲਾ ਥੱਲੇ ਐਸਐਮ, ਕਰ ਲਾ ਥੱਲੇ। ਉਹ ਲੱਗਿਆ ਹੋਇਆ ਯਾਰ, ਕਰ ਲਾ ਥੱਲੇ।
बोला है, वो भी पहुंचेंगे।
ਉਹ ਆ ਲੱਗਿਆ ਯਾਰ ਹਲੇ।
हाँ,
ਹਾਂ, ਕਹੀ ਦੇਣਾ।
अमन जी, क्या कुछ पता चल पाया है कि क्या रीजन रहा है कि सुसाइड है
ਸਰ
ਸਰ, ਕਿਹੜੇ ਹਾਲਾਤਾਂ ਦੇ ਵਿੱਚ?
या फिर एक्सीडेंटल डेथ है?
नहीं नहीं, सुसाइड नहीं है जी, ये तो जैसे उनकी फैमिली ने बताया और पुलिस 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 ने सारा इन्वेस्टिगेट किया है। वो उनकी अक्सर आदत थी कि वो अपना जो लाइसेंसी वेपन है उसको वो रात को उसकी क्लीनिंग किया करते थे, उसको साफ सफाई किया करते थे और वो साफ करते हुए चल गया, जिसकी वजह से डेथ हो गई।
ਸਰ, ਜਿਸ ਤਰ੍ਹਾਂ ਰਾਤ ਨੂੰ ਵੀ ਧੁੰਦ।
ਸਰ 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 ਪੋਸਟਮਾਰਟਮ ਜਿਹੜਾ ਕੀ ਹੈ ਉਹ ਡਾਕਟਰਾਂ ਦੀ ਬੋਰਡ ਬਣਾਇਆ ਜਾਊਗਾ, ਉਸ ਤਰੀਕੇ ਨਾਲ ਕਰਾਇਆ ਜਾਊਗਾ ਸਰ ਕੋਈ?
ਐਕਸੀਡੈਂਟਲ ਡੈਥ ਹੈ ਜੀ। नहीं, वो तो ਜੇ कोई बोर्ड का कोई इशू है जी, जो पर, जब परिवार का कोई इशू नहीं है, किसी का कोई इशू नहीं है, तो बोर्ड का जो जो नॉर्मल प्रोसेस सरकार का या मेडिकल प्रैक्टिसेस का है, उस हिसाब से पोस्टमार्टम मेरे को तो ये पता लगा कि अभी चल रहा है।
ਜੀ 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 ਜੀ
सो वो जो एक चीज़ होगी, अब उसको अनडू तो किया नहीं जा सकता, सो वो प्रोसेस चल रहा है।
ਜੀ ਜੀ
हम तो सिर्फ परिवार के साथ रात को ही आगे थे, तभी परिवार के साथ दुख साझा किया था। लेकिन ये ऐसा दुख है, ऐसा घाव है जो लंबे समय तक भरा नहीं जाएगा।
ठीक है।
Thank you.